ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮੁੱਖੋਂ ਫਰਮਾਉਂਦੇ ਹਨ ਕਿ ਭਾਈ ਇਹ ਜੋ ਸਾਰੀਆਂ ਜੂਨਾਂ ਹਨ, ਇਹ ਚੰਗੀਆਂ ਥੋੜ੍ਹਾ ਹੀ ਹਨ, ਇਹ ਸਾਰੀਆਂ ਟੇਢੀਆਂ ਜੂਨਾਂ ਹਨ ਤੇ ਇਹ ਆਪਾਂ ਨੂੰ ਆਪਣੇ ਮਾੜੇ ਕਰਮਾਂ ਕਰਕੇ, ਮਾੜੀਆਂ ਆਦਤਾਂ ਕਰਕੇ ਹੀ ਮਿਲਦੀਆਂ ਹਨ। ਤੇ ਜੋ ਵਿਅਕਤੀ ਆਪਣੇ ਅੰਤਿਮ ਸਮੇਂ ਵਿੱਚ ਜ਼ਮੀਨ ਜਾਇਦਾਦ, ਇਸਤਰੀ, ਧਨ, ਪੁੱਤਰ ਦਾ ਧਿਆਨ ਛੱਡ ਕੇ ਉਸ ਅਕਾਲ ਪੁਰਖ ਦੇ ਨਾਂ ਨਾਲ ਮੌਤ ਹੁੰਦੀ ਹੈ, ਉਸ ਨੂੰ ਪਰਮਗਤ ਮਿਲ ਜਾਂਦੀ ਹੈ। ਉਹ ਆਵਾਗਮਨ ਦੇ ਚੱਕਰਾਂ ਵਿੱਚੋਂ ਮੁਕਤ ਹੋ ਜਾਂਦਾ ਹੈ, ਕਿਉਂਕਿ ਉਹ ਗੁਰਬਾਣੀ ਉੱਤੇ, ਉਸ ਅਕਾਲ ਪੁਰਖ ਉੱਤੇ ਆਪਣਾ ਭਰੋਸਾ ਰੱਖਦਾ ਹੈ। ਤੇ ਅਕਾਲ ਪੁਰਖ 'ਤੇ ਭਰੋਸਾ ਰੱਖਣ ਵਾਲਾ ਇਹਨਾਂ ਸਾਰੀਆਂ ਜੂਨੀਆਂ ਚੋਂ, ਇਹਨਾਂ ਸਾਰਾ ਆਵਾਗਮਨ ਤੋਂ ਮੁਕਤ ਹੋ ਜਾਂਦਾ ਹੈ। ਫੇਰ ਸਿੱਖ ਸੰਗਤ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਸਵਾਲ ਪੁੱਛਦੇ ਹਨ ਕਿ ਸੱਚੇ ਪਾਤਸ਼ਾਹ, ਜੋ ਲੇਖੇ ਵਾਲੀ ਗੱਲ ਹੈ ਕਿ ਮਰਨ ਤੋਂ ਬਾਅਦ ਪਰਮਾਤਮਾ ਲੇਖਾ ਲੈਂਦਾ ਹੈ, ਕੀ ਇਹ ਗੱਲ ਸੱਚ ਹੈ? ਬਹੁਤੇ ਲੋਕ ਕਹਿ ਦਿੰਦੇ ਹਨ ਕਿ ਆਹ ਜੱਗ ਮਿੱਠਾ, ਅਗਲਾ ਕਿਹਨੇ ਡਿੱਠਾ, ਕਿ ਜੋ ਹੋਣਾ ਹੈ ਇੱਥੇ ਹੀ ਹੋ ਜਾਂਦਾ ਹੈ, ਅੱਗੇ ਤਾਂ ਕੁਝ ਵੀ ਨਹੀਂ। ਤਾਂ ਗੁਰੂ ਗੋਬਿੰਦ ਸਿੰਘ ਜੀ ਬੜੀ ਹੀ ਸੋਹਣੀ ਗੱਲ ਉਚਾਰਦੇ ਹਨ ਤੇ ਕਹਿੰਦੇ ਹਨ ਕਿ ਜੇ ਸੋਨੂੰ ਧੰਨ ਗੁਰੂ ਨਾਨਕ ਦੇਵ ਜੀ, ਉਸ ਅਕਾਲ ਪੁਰਖ ਤੇ ਬਾਣੀ ਉੱਤੇ ਵਿਸ਼ਵਾਸ ਹੈ, ਤੇ ਇਹ ਉਸ ਅਕਾਲ ਪੁਰਖ ਦੇ ਹੀ ਵਚਨ ਹਨ। ਤੇ ਜੋ ਉਸ ਅਕਾਲ ਪੁਰਖ ਕੋਲੇ ਆਪਣੇ ਕੀਤੇ ਹੋਏ ਕਰਮਾਂ ਦੀ ਵਹੀ ਖਾਤੀ ਹੈ, ਕੋਈ ਕਿਤਾਬ ਹੈ, ਉਹ ਉਸ ਦੀ ਹਰ ਇੱਕ ਗੱਲ ਦਾ ਸੋਥੋਂ ਹਿਸਾਬ ਮੰਗੇਗਾ ਜੋ ਤੁਸੀਂ ਇੱਥੇ ਕਰਕੇ ਗਏ ਹੋਵੋਗੇ। ਤੇ ਲੇਖਾ ਜੋਖਾ ਤਾਂ ਹੁੰਦਾ ਹੀ ਹੈ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਇੱਕ ਹੋਰ ਬਹੁਤ ਸੋਹਣੀ ਗੱਲ ਉਚਾਰੀ ਸੀ। ਉਹਨਾਂ ਨੇ ਕਿਹਾ ਸੀ ਕਿ ਜੋ ਲੋਕ ਹੱਕ ਪਰਾਇਆ ਖਾਂਦੇ ਹਨ, ਖੁਸ਼ੀ-ਖੁਸ਼ੀ ਮਾਰ ਕੇ ਉਸ ਨੂੰ ਖਾਂਦੇ ਹਨ ਤੇ ਖੁਸ਼ੀ-ਖੁਸ਼ੀ ਹੋਰਾਂ ਦੀਆਂ ਚੀਜ਼ਾਂ ਨੂੰ ਆਪਣੀਆਂ ਦੱਸੀ ਜਾਂਦੇ ਹਨ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਵੀ ਕਿਹਾ ਸੀ ਕਿ ਜੋ ਚਲਾਕ ਲੋਕ ਹੁੰਦੇ ਹਨ, ਉਹ ਹੋਰਾਂ ਦੀਆਂ ਚੀਜ਼ਾਂ ਨੂੰ ਆਪਣਾ ਦੱਸਦੇ ਹਨ ਤੇ ਆਪਣੀਆਂ ਚੀਜ਼ਾਂ ਨੂੰ ਤਾਂ ਆਪਣਾ ਦੱਸਦੇ ਹੀ ਹਨ। ਜੋ ਅਗਿਆਨੀ ਲੋਕ ਹੁੰਦੇ ਹਨ, ਉਹ ਕਹਿ ਦਿੰਦੇ ਹਨ, ਭਾਈ ਤੇਰੀ ਚੀਜ਼ ਤਾਂ ਤੇਰੀ ਹੈ ਤੇ ਜੋ ਸਾਡੀ ਹੈ ਉਹ ਵੀ ਤੇਰੀ ਹੈ, ਜੋ ਭੋਲੇ ਲੋਕ ਹੁੰਦੇ ਹਨ। ਚਲਾਕ ਲੋਕ ਪਰਾਇਆ ਧਨ ਚਲਾਕੀ ਨਾਲ, ਧੋਖੇ ਨਾਲ ਖੋਹ ਕੇ ਇਕੱਠਾ ਤਾਂ ਕਰੀ ਜਾਂਦੇ ਹਨ, ਪਰ ਉਹ ਇਸ ਗੱਲ ਤੋਂ ਅਣਜਾਣ ਹੁੰਦੇ ਹਨ ਕਿ ਉਹ ਪਰਮਾਤਮਾ ਖੁਦਾ ਉਹਨਾਂ ਦਾ ਸਭ ਕੁਛ ਇਹ ਚਲਾਕੀਆਂ ਦੇਖ ਰਿਹਾ ਹੁੰਦਾ ਹੈ। ਉਸ ਦੀ ਕੱਲੇ ਕੱਲੇ ਪਲ ਉੱਤੇ ਨਿਗਾਹ ਹੁੰਦੀ ਹੈ ਤੇ ਪਰਮਾਤਮਾ ਤੇਰੀ ਹਰ ਗੱਲ ਸੁਣ ਵੀ ਰਿਹਾ ਹੈ ਤੇ ਦੇਖ ਵੀ ਰਿਹਾ ਹੈ। ਤੇ ਤੂੰ ਇਹਨਾਂ ਕਮਾਉਣ ਦੇ ਚੱਕਰ ਵਿੱਚ, ਲਾਲਚ ਦੇ ਚੱਕਰ ਵਿੱਚ ਇਹ ਭੁੱਲ ਗਿਆ ਹੈ ਕਿ ਤੈਨੂੰ ਅੱਗੇ ਜਾ ਕੇ ਪਰਮਾਤਮਾ ਨੇ ਕੀ ਸਜ਼ਾ ਦੇਣੀ ਹੈ, ਕੀ ਉਹਨੇ ਤੇਰਾ ਕਰਨਾ ਹੈ। ਤੇ ਅਜਿਹੇ ਲੋਕ ਹੀ ਫਿਰ ਜਨਮ ਮਰਨ ਦੇ ਚੱਕਰਾਂ ਵਿੱਚ ਪੈ ਜਾਂਦੇ ਹਨ, ਕਿਉਂਕਿ ਜਦੋਂ ਜਨਮ ਹੁੰਦਾ ਹੈ ਉਦੋਂ ਵੀ ਜਨਮ ਲੈਣ ਸਮੇਂ ਬੱਚਾ ਰੋਂਦਾ ਹੈ ਤੇ ਜਦੋਂ ਬੁਢਾਪਾ ਆ ਜਾਂਦਾ ਹੈ, ਉਦੋਂ ਉਸ ਨੂੰ ਬਿਮਾਰੀਆਂ ਘੇਰ ਲੈਂਦੀਆਂ ਹਨ ਤੇ ਉਸ ਸਮੇਂ ਵੀ ਉਹ ਰੋਂਦਾ ਹੀ ਹੈ, ਦੁੱਖ ਭੋਗਦਾ ਹੈ, ਕਿਉਂਕਿ ਬਹੁਤ ਸਾਰੇ ਅਜਿਹੀਆਂ ਚੀਜ਼ਾਂ ਹੁੰਦੀਆਂ ਹਨ ਜੋ ਉਸ ਦੀਆਂ ਪੂਰੀਆਂ ਨਹੀਂ ਹੁੰਦੀਆਂ, ਉਸ ਦੇ ਸੁਪਨੇ ਪੂਰੇ ਨਹੀਂ ਹੁੰਦੇ, ਉਸ ਦੇ ਸੰਗੀ ਸਾਥੀ ਉਸ ਨੂੰ ਛੱਡ ਜਾਂਦੇ ਹਨ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।